Audio Jungle. Audio Jungle. Audio Jungle.
ਦੋ ਇੱਕ ਚੀਜ਼ ਲੈ ਕੇ ਛੱਡੂੰਗਾ, ਜਾਂ ਰੁਜ਼ਗਾਰ ਦੇ ਦੇਣਗੇ ਜਾਂ ਦਸ ਹਜ਼ਾਰ ਦੇ ਦੇਣਗੇ। ਇਹ ਮੇਰਾ ਮੁੱਦਾ ਹੈ ਮੇਨ, ਅੱਜ ਦਾ ਨਹੀਂ ਹੈਗਾ, ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਹੈਗਾ ਦਬਿਆ ਕੁਚਲਿਆ ਹੈਗਾ ਸੀਗਾ।
ਪਰ ਇਹ ਜਿਹੀ ਕਿੰਨੀ ਪਾਰਟੀਆਂ ਆਈਆਂ ਪਹਿਲਾਂ ਵੀ, ਬੀਐਸਪੀ ਨੇ ਵੀ ਖੜੇ ਕੀਤੇ, ਸਮਾਜਵਾਦੀ ਆ ਗਈ, ਸ਼ਿਵ ਸੈਨਾ ਆ ਗਈ, ਪਰ ਉਹਨਾਂ ਦਾ ਬਣਦਾ ਕੁਝ ਹੈ ਨਹੀਂ। ਇਹ ਕਿਵੇਂ ਤੁਸੀਂ ਇਨਸ਼ੋਰ ਕਰੋਗੇ ਵੀ?
ਸਰ, ਮੈਂ ਇਹ ਨਹੀਂ ਕਹਿ ਸਕਦਾ ਹਾਲੇ, ਨਾ ਤਾਂ ਮੈਂ ਕਿਸੇ ਇਲੈਕਸ਼ਨ ਵਾਸਤੇ ਨਿਕਲਿਆ ਘਰ ਤੋਂ ਬਾਹਰ, ਨਾ ਤੁਹਾਡੇ ਤੋਂ ਕਿਸੇ ਤੋਂ ਵੋਟ ਮੰਗਦਾ। ਮੈਂ ਤਾਂ ਸਿਰਫ ਇਹ ਕਹਿੰਦਾ ਕਿ ਜੇ ਮੈਂ ਤੁਹਾਨੂੰ ਢਾਈ ਸਾਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਰਕੇ ਦਿਖਾ ਦਾਂ ਤਾਂ ਤੁਸੀਂ ਆਪ ਹੀ ਕਹੋਗੇ ਕਿ ਮੈਂ ਆਇਆ ਸੀਗਾ ਤੇ ਕੁਝ ਕਰਕੇ ਚਲਾ ਗਿਆ। ਕੋਈ ਇਲੈਕਸ਼ਨ ਨਹੀਂ ਮੰਗਦਾ, ਕਿਸੇ ਤੋਂ ਵੋਟ ਨਹੀਂ ਮੰਗਦਾ। ਇੱਕ ਵਾਰ ਜੁੜ ਕੇ ਦੇਖੋ, ਤੁਹਾਨੂੰ ਇਹ ਸਾਰੀਆਂ ਚੀਜ਼ਾਂ ਵਿਧਾਇਕ ਬਣਨ ਤੋਂ ਪਹਿਲਾਂ ਪਹਿਲਾਂ ਉਪਲਬਧ ਕਰਾ। ਇਹ ਬਾਕੀ ਪੱਤਰਕਾਰ ਹੈ, ਉਹ ਕਹਿੰਦੇ ਨਾ, ਗਾਣਾ ਤੁਸੀਂ ਸੁਣਿਆ ਹੋਣਾ ਉਹਦਾ ਆਪਣੀ ਸ਼ਾਨ ਫਿਲਮ ਦਾ, ਠੀਕ ਹੈ, ਕਿ कि नाम मेरा अब्दुल, सबकी खबर रखता हूँ, किसने लिया किसने दिया किसने कहाँ छुपा रखा है।
ਗਾ ਕੇ ਸੁਣਾਓ ਆਪਣੀ ਆਵਾਜ਼।
ਠੀਕ ਹੈ ਜੀ, ਮੈਂ ਸਾਰੀਆਂ ਲਾਈਨਾਂ ਦਾ ਪਤਾ ਵੀ ਕਿੱਥੋਂ ਕਿਹੜੀ ਚੀਜ਼ ਚੱਕਣੀ ਹੈ ਤੇ ਕਿੱਥੇ ਗੇਰਨੀ ਹੈ, ਕਿੱਥੇ ਸੁੱਟਣੀ ਹੈ। ਠੀਕ ਹੈ ਜੀ, ਬੰਬ ਮਝੈਲ ਸਾਰਾ ਕੁਝ ਆਪਣੇ ਲਵੇ ਹੈਗਾ, ਕੋਈ ਟੈਨਸ਼ਨ ਨਹੀਂ। ਮੁੰਡਿਆਂ ਦੀ ਤੁਹਾਨੂੰ ਚਾਰ ਦਿਨ ਦੇ ਵਿੱਚ ਸਪੈਸ਼ਲ ਡਿਊਟੀ ਲੱਗ ਰਹੀ, ਸਾਰੇ ਜਿੰਨੇ ਕੰਪਿਊਟਰ ਸੈੱਟ ਸੈੱਟ ਹੋਣ ਵਾਲੇ ਨੇ, ਆਓ ਬੰਦਾ ਆਓ, ਆਪਣੀ ਸਮੱਸਿਆ ਹੱਲ ਕਰਾਓ।
ਪਹਿਲਾਂ ਡੇਰਾ ਤੋਂ ਸ਼ੁਰੂਆਤ ਕਰੋ।
ਡੇਰਾ ਬਸੀ ਤੋਂ ਸ਼ੁਰੂ।
ਦਫ਼ਤਰ ਬਣਾ ਕੇ ਤੇ
ਫਿਲਹਾਲ ਤਾਂ ਇਸ ਰੋਡ ਤੇ ਦੇਖ ਰਿਹਾ, ਇੱਕ ਦੋ ਚੀਜ਼ ਸਮਝ ਆਈ ਹੈ, ਇੱਕ ਦੋ ਦਿਨ ਦੇ ਵਿੱਚ ਹੀ ਕਲੀਅਰ ਹੋ ਜਾਏਗਾ।
ਤੇ ਅਖਿਲੇਸ਼ ਯਾਦਵ ਵਗੈਰਾ ਵੀ ਆ ਰਹੇ ਨੇ।
ਉਹ ਤਾਂ ਤੁਹਾਡੀ ਇਜਾਜ਼ਤ ਹੋਏਗੀ, ਜੇ ਪੱਤਰਕਾਰਾਂ ਦੀ ਇਜਾਜ਼ਤ ਹੋਏਗੀ ਤਾਂ ਉੱਥੇ ਆਵਾਂਗੇ।
ਕੱਲ ਨੂੰ ਜਦ ਆ ਇੱਕ ਕਮਰਾ ਤੁਹਾਨੂੰ ਦੇ ਦਾਂਗੇ ਵਿੱਚੋਂ।
ਠੀਕ ਹੈ ਜੀ, ਮੈਂ ਮੇਰਾ ਰੱਖ ਲਿਓ ਕਮਰਾ। ਸਭ ਤੋਂ ਪਹਿਲਾਂ ਮੈਂ ਇਹ ਨਹੀਂ ਕਹਿੰਦਾ ਵੀ ਮੇਰੀਆਂ ਜਿਹੜੀਆਂ ਸਮੱਸਿਆਵਾਂ ਦੂਰ ਕਰੋ, ਤੁਸੀਂ ਮੈਨੂੰ ਆਪਣੀ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਦੇ ਦਿਓ। ਲਾਲੜੂ ਡੇਰਾ ਬਸੀ ਜ਼ੀਰਕਪੁਰ
ਗਿਆਰਾਂ ਦਾ ਤਾਂ ਰੌਲਾ ਪੈ ਜਾਂਦਾ, ਇੱਕੀ ਇੱਕੀ ਬਣਾ ਦੇ।
ਇੱਕ ਹੀ ਬਣਾ ਦਿਓ। ਸਰ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਇੱਕ ਤੁਹਾਨੂੰ ਸਪੈਸ਼ਲ ਚੀਜ਼ ਦੇਣ ਚੱਲਿਆ ਜੋ ਕਿ ਅੱਜ ਤੱਕ ਹੈ ਨਹੀਂ ਆਪਣੇ
ਠੀਕ ਹੈ।
ਗੈਸਟ ਹਾਊਸ ਵਿੱਚ ਹੀ ਥੋੜਾ ਕਲੱਬ ਹੋ ਜੂ, ਗੈਸਟ ਹਾਊਸ, ਜੋ ਤੁਸੀਂ ਕਹੋਗੇ ਯੂਜ਼ ਹੋ ਜਾਏਗਾ ਸਾਰਾ ਕੁਝ, ਜਿਵੇਂ ਤੁਸੀਂ ਕਹੋਗੇ ਮੈਂ ਕਰਾ ਦੂੰਗਾ ਛੇ ਮਹੀਨੇ ਦੇ ਅੰਦਰ। ਜੇ ਨਾ ਕਰਾ ਸਕਿਆ, ਛੇ ਮਹੀਨੇ ਬਾਅਦ ਤੁਹਾਡੀ ਪਾਰਟੀ ਕਰਨੀ ਹੈ ਵਿਦ ਫੈਮਿਲੀ। ਠੀਕ ਹੈ ਜੀ, ਜੇ ਨਾ ਕਰਾ ਸਕਿਆ ਤਾਂ ਉਹਦਾ ਖਰਚਾ ਮੈਂ ਦਊਂਗਾ, ਜੇ ਕਰਾਇਆ ਤਾਂ ਉਹਦਾ ਖਰਚਾ ਤੁਸੀਂ ਦਿਓਗੇ।
ਹਾਂ ਬਈ।
ਵਿਦ ਫੈਮਿਲੀ ਨਾਲ ਹਾਈਲਾਈਟ ਕੱਢਾਂਗੇ।
ਤੁਹਾਡੀ ਇੱਛਾ, ਜਿਵੇਂ ਤੁਸੀਂ ਕਹੋਗੇ। ਵੈਸੇ ਆਪਾਂ ਫਿਲਹਾਲ ਆਪਣੇ ਪੰਜਾਬ ਨੂੰ ਸੰਭਾਲੀਏ, ਇਹਨੂੰ ਸੰਭਾਲੀਏ। ਤਮਾਮ ਨੌਜਵਾਨ ਵੀਰਾਂ ਨੂੰ ਜਿਹੜੇ ਬੇਰੁਜ਼ਗਾਰ ਹਨ, ਉਹ ਮੇਰੇ ਨਾਲ ਜਿੰਨੀ ਜਲਦੀ ਹੋ ਸਕੇ ਸੰਪਰਕ ਕਰਨ, ਉਹ ਮੇਰੇ ਨਾਲ ਜਿੰਨੀ ਜਲਦੀ ਹੋਵੇ ਸੰਪਰਕ ਕਰਨ। ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਦੇ ਹਰੇਕ ਵਿਅਕਤੀ ਦਾ ਜੋ ਬੇਰੁਜ਼ਗਾਰ ਹੈਗਾ, ਉਸ ਨੂੰ ਰੁਜ਼ਗਾਰ ਦਿਵਾਉਣਾ, ਨਹੀਂ ਤਾਂ ਪੱਚੀ ਸੌ ਰੁਪਇਆ ਪਰ ਮੰਥਲੀ ਉਸ ਨੂੰ ਮਹਿੰਗਾਈ ਭੱਤਾ ਦਿਵਾਉਣਾ, ਇਹ ਮੇਰਾ ਵਾਅਦਾ ਹੈ ਕਿ ਹਰ ਆਦਮੀ ਜੋ ਮੇਰੇ ਨਾਲ ਕੰਟੈਕਟ ਕਰੇਗਾ ਤੇ ਜੁੜੇਗਾ, ਮੈਂ ਉਸ ਨੂੰ ਇਹ ਦਿਵਾਉਣ ਦਾ ਪਾਬੰਦ ਹੋਵਾਂਗਾ। ਤੇ ਦੂਜਾ ਨੰਬਰ, ਅੱਜ ਤੋਂ ਸਮਾਜਵਾਦੀ ਪਾਰਟੀ ਦਾ ਮੈਂ ਐਲਾਨ ਕਰਦਾ ਹਾਂ, ਪੰਜਾਬ ਦੇ ਵਿੱਚ ਆਪਣੇ ਡੇਰਾ ਬਸੀ ਹੋਵੇ, ਲਾਲੜੂ ਹੋਵੇ, ਜੀਰਕਪੁਰ ਹੋਵੇ, ਜਿੰਨੀ ਵੀ ਐਮਸੀ ਹੈਗੀ ਹੈ, ਇਹਨਾਂ ਦੇ ਵਿੱਚ ਸਾਡੀ ਪਾਰਟੀ ਵੱਲੋਂ ਆਪਣੀ ਨਾਮ ਦਰਜਗੀ ਮੌਜੂਦ ਕਰਾਈ ਜਾਵੇਗੀ, ਦਰਜ ਕਰਾਈ ਜਾਵੇਗੀ ਤੇ ਹਰੇਕ ਸੀਟ ਤੇ ਇਲੈਕਸ਼ਨ ਲੜਿਆ ਜਾਵੇਗਾ। ਤੇ ਹੁਣ ਇਸ ਦੇ ਨਾਲ ਨਾਲ ਹੀ ਜਿਹੜੀ ਆਉਣ ਵਾਲੀ ਥੋੜੇ ਦਿਨਾਂ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਮੈਂ ਆਪਣੇ ਕੈਂਡੀਡੇਟ ਖੜੇ ਕਰਨ ਜਾ ਰਿਹਾ, ਜਿਹਦੇ ਜੋ ਕਿ ਚਾਰ ਕੈਂਡੀਡੇਟ ਆਪਣੇ ਹਲਕੇ ਨੂੰ ਮਿਲੇ ਹੋਏ ਨੇ, ਭੰਖਰਪੁਰ, ਪੰਡਵਾਲਾ, ਜੌਲਾ ਕਲਾਂ ਤੇ ਧਰਮਗੜ੍ਹ।
ਹੈਲੋ। ਹਾਂ ਹਾਂ।
ਤੇ ਧਰਮਗੜ੍ਹ ਤੋਂ ਮੈਂ ਬਲਵਿੰਦਰ ਸਿੰਘ
ਘੁਮਾਣੇ।
ਬਲਵਿੰਦਰ ਸਿੰਘ ਜੜੌਤ ਅੱਜ ਤੋਂ ਹੀ ਅਨਾਉਂਸ ਕਰਦਾ ਹਾਂ ਕਿ ਜ਼ਿਲ੍ਹਾ ਪਰਿਸ਼ਦ ਵਾਸਤੇ ਬਲਵਿੰਦਰ ਸਿੰਘ ਆਪਣੀ ਚੋਣ ਲੜੇਗਾ ਤੇ ਬਾਕੀ ਤਿੰਨ ਜਿਹੜੀਆਂ ਸੀਟਾਂ ਨੇ, ਉਹਨਾਂ ਤੇ ਬਹੁਤ ਜਲਦ ਹੀ ਨਾਮ ਐਲਾਨ ਕਰ ਦਿੱਤੇ ਜਾਣਗੇ। ਬਸ ਇੰਨਾ ਕੁ ਕਹਿੰਦਾ ਹੋਇਆ, ਵਰਿੰਦਰ ਸਿੰਘ ਜੜੌਤ ਤੇ ਬਹੁਤ ਜਲਦ ਹੀ ਡੇਰਾਬੱਸੀ ਦੇ ਵਿੱਚ ਸਾਡੀ ਆਪਣੀ ਪਾਰਟੀ ਸ਼ਾਇਦ ਨਵਰਾਤਰਿਆਂ ਦੇ ਵਿੱਚ ਵਿੱਚ ਹੀ ਇੱਕ ਵੱਡਾ ਦਫ਼ਤਰ ਡੇਰਾਬੱਸੀ ਦੇ ਆਮ ਲੋਕਾਂ ਵਾਸਤੇ, ਜਿਹੜੇ ਉੱਥੇ ਆ ਕੇ ਕੰਟੈਕਟ ਕਰ ਸਕਦੇ ਨੇ, ਉਹ ਵੀ ਖੁੱਲ੍ਹਣ ਜਾ ਰਿਹਾ ਹੈ, ਜਿਹਦੀ ਪਾਰਟੀ ਆਪਾਂ ਸਾਰੇ ਰਲ ਮਿਲ ਕੇ ਤੁਹਾਡੇ ਹੱਥੋਂ ਮੈਂ ਉਸ ਦਾ ਉਦਘਾਟਨ ਕਰਵਾਉਂਗਾ। ਆਪਣੇ ਛੋਟੇ ਵੀਰ ਤੋਂ ਜੇ ਕਦੇ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਗਲਤੀ ਹੋਈ ਹੋਵੇ, ਕੁਝ ਵੀ ਹੋਇਆ ਹੋਵੇ, ਉਸ ਗੱਲਾਂ ਨੂੰ ਦਿਲ ਦੇ ਬਾਹਰ ਕੱਢ ਕੇ ਮੈਨੂੰ ਆਪਣਾ ਛੋਟਾ ਵੀਰ ਸਮਝ ਕੇ, ਭਰਾ ਸਮਝ ਕੇ, ਬੱਚਾ ਸਮਝ ਕੇ ਆਸ਼ੀਰਵਾਦ ਦਿਓ ਤਾਂ ਕਿ ਮੈਂ ਆਪਣੇ ਮਿਸ਼ਨ ਦੇ ਵਿੱਚ ਅੱਗੇ ਕਾਮਯਾਬ ਹੋ ਸਕਾਂ। ਬਸ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਯਾਚਕ ਹਾਂ ਤੇ ਅੱਜ ਤੋਂ ਮੈਂ ਇਹ ਐਲਾਨ ਕਰਦਾ ਕਿ ਆਉਣ ਵਾਲੀ ਹਲਕਾ ਵਿਧਾਇਕ ਚੋਣਾਂ ਦੇ ਵਿੱਚ ਮੈਂ ਖੁਦ ਖੜਾ ਹੋਊਂਗਾ ਹਲਕਾ ਡੇਰਾਬੱਸੀ।
ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਸ ਦਾ ਅਹਿਮ ਮਕਸਦ ਕੀ ਹੈ?
ਇਹ ਮਕਸਦ ਇਹ ਹੈ ਜੀ ਵੀ ਅੱਜ ਤੱਕ ਆਪਣੇ ਪੰਜਾਬ ਦੇ ਵਿੱਚ ਜਿਹੜੀ ਸਮਾਜਵਾਦੀ ਪਾਰਟੀ ਦਾ ਆਗਾਜ਼ ਹੋਇਆ, ਅੱਜ ਤੋਂ ਸਮਾਜਵਾਦੀ ਪਾਰਟੀ ਜਿਹੜੀ ਹੈ ਹਰ ਆਮ ਪਬਲਿਕ ਦੇ ਵਿੱਚ ਵਿਚਰੇਗੀ। ਹਾਂ, ਪਬਲਿਕ ਦਾ ਜਿਹੜਾ ਸੁੱਖ ਦੁੱਖ ਉਹ ਅੱਜ ਤੋਂ ਬਾਅਦ ਸਮਾਜਵਾਦੀ ਪਾਰਟੀ ਦਾ ਹੋਵੇਗਾ ਅਤੇ ਪੰਜਾਬ ਦੇ ਹਰ ਘਰ ਤੱਕ ਜਲਦ ਤੋਂ ਜਲਦ ਇਸ ਪਾਰਟੀ ਦਾ ਵਿਚਾਰਧਾਰਾ, ਇਸ ਪਾਰਟੀ ਦਾ ਨਾਮ ਅਤੇ ਸ੍ਰੀ ਕਾਂਸੀ ਰਾਮ ਜੀ ਦੀ ਜਿਹੜੀ ਸੋਚ ਪਿਛਲੇ ਸਮੇਂ ਦੇ ਵਿੱਚ ਉੱਠੀ ਸੀ ਅਤੇ ਉਹ ਦਬੀ ਗਈ ਸੀ, ਅਤੇ ਉਹ ਸੋਚ ਨੂੰ ਦੁਬਾਰੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਇਸ ਪਾਰਟੀ ਦਾ ਆਗਾਜ਼ ਕੀਤਾ ਅਤੇ ਪੰਜਾਬ ਦੇ ਵਿੱਚ ਇਹ ਪਾਰਟੀ ਆ ਚੁੱਕੀ ਹੈ। ਅਤੇ ਹੁਣ ਹਰ ਇਲੈਕਸ਼ਨ, ਚਾਹੇ ਉਹ ਵਿਧਾਨ ਸਭਾ ਦਾ ਹੋਵੇ, ਚਾਹੇ ਉਹ ਐਮ ਸੀ ਦਾ ਹੋਵੇ, ਚਾਹੇ ਉਹ ਨਗਰ ਨਿਗਮ ਦਾ ਹੋਵੇ, ਸਾਡੀ ਪਾਰਟੀ ਉਹਦੇ ਵਿੱਚ ਆਪਣੀ ਨਾਮਜ਼ਦਗੀ ਦਰਜ ਕਰਾਏਗੀ ਅਤੇ ਸਾਡੀ ਪਾਰਟੀ ਹਰ ਘਰ ਤੱਕ ਜਾਏਗੀ।
ਪੰਜਾਬ ਦੇ ਵਿੱਚ ਪਹਿਲਾਂ ਵੀ ਬਹੁਤ ਪਾਰਟੀਆਂ ਆਈਆਂ, ਪਰ ਉਹ ਖਾਸ ਕੋਈ ਪੰਜਾਬ ਦੇ ਵਿੱਚ ਆਪਣਾ ਕਰਤੱਵ ਦਿਖਾਉਣ ਦੇ ਵਿੱਚ ਫੇਲ ਰਹੀਆਂ ਨੇ, ਪਰ ਲੇਕਿਨ
ਦੇਖੋ, ਮੈਂ ਤਾਂ ਸਿਰਫ ਫਿਲਹਾਲ ਇੰਨੀ ਹੀ ਗੱਲ ਕਹਾਂਗਾ ਕਿ ਜਿਹੜੇ ਆਏ ਨੇ ਉਹ ਕੀ ਕਰਕੇ ਗਏ ਨੇ, ਕੀ ਨਹੀਂ ਕਰਕੇ ਗਏ, ਆਮ ਲੋਕਾਂ ਦੇ ਸਾਹਮਣੇ ਹੈਗਾ। ਆਮ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਹੈ ਕਿ ਉਹਨਾਂ ਨੇ ਅੱਛਾ ਕੀਤਾ ਜਾਂ ਮਾੜਾ ਕੀਤਾ। ਮੈਂ ਕਿਸੇ ਨੂੰ ਕੁਛ ਨਹੀਂ ਇਸ ਵਿਸ਼ੇ 'ਤੇ ਨਹੀਂ ਕਹੂੰਗਾ, ਪਰ ਇੰਨਾ ਜ਼ਰੂਰ ਕਹੂੰਗਾ ਕਿ ਮੈਂ ਬਹੁਤ ਜਲਦ ਹੀ ਪੰਜਾਬ ਦੇ ਵਿੱਚ ਕੁਛ ਇਹੋ ਜਿਹਾ ਕਰੂੰਗਾ ਜਿਸ ਤੋਂ ਪੰਜਾਬ ਦਾ ਹਰ ਵਿਅਕਤੀ ਪ੍ਰਭਾਵਿਤ ਹੋਵੇਗਾ ਅਤੇ ਹਰ ਵਿਅਕਤੀ ਜਿਹੜਾ ਅੱਜ ਇਹ ਕਹਿੰਦਾ ਕਿ ਰਾਜਨੀਤੀ ਬਹੁਤ ਚੰਗੀ ਚੀਜ਼ ਨਹੀਂ ਹੈਗੀ ਜਾਂ ਰਾਜਨੀਤਿਕ ਲੋਕਾਂ ਨੇ ਸਾਡੇ ਦੇਸ਼ ਨੂੰ ਲੁੱਟ ਲਿਆ, ਖਾ ਲਿਆ, ਕੁਛ ਵੀ ਕਰ ਲਿਆ, ਮੈਂ ਇਹ ਨਹੀਂ ਕਹੂੰਗਾ। ਮੈਂ ਸਿਰਫ ਲੋਕਾਂ ਤੋਂ ਪਿਆਰ ਪਾਊਂਗਾ ਅਤੇ ਲੋਕਾਂ ਨੂੰ ਪਿਆਰ ਦਊਂਗਾ ਅਤੇ ਲੋਕਾਂ ਦਾ ਹਰ ਕੰਮ ਕਰਵਾਊਂਗਾ। ਮੈਂ ਸਿਰਫ ਆਪਣੇ ਬਾਰੇ ਕਹਿ ਸਕਦਾ ਕਿ ਮੈਂ ਕੀ ਕਰ ਸਕਦਾ। ਮੈਨੂੰ ਸਿਰਫ ਇੰਨਾ ਪਤਾ ਕਿ ਮੈਂ ਇੱਕ ਲੋਕਾਂ ਦਾ ਸੇਵਾਦਾਰ ਹੋ ਕੇ ਹੀ ਇਸ ਉਹਦੇ ਵਿੱਚ ਆਇਆ।
ਪੰਜਾਬ ਪੰਜਾਬ 'ਚ ਅਹਿਮ ਮੁੱਦੇ ਕੀ ਲੱਗਦੇ ਨੇ, ਲੋਕਾਂ ਦੀ ਕਿਆ ਮੰਗ ਲੱਗਦੀ ਹੈ ਤੁਹਾਨੂੰ?
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਬੇਰੁਜ਼ਗਾਰੀ ਹੈ। ਪੰਜਾਬ 'ਚ ਕੀ, ਉਹ ਸਾਰੇ ਹਿੰਦੁਸਤਾਨ 'ਚ ਹੀ ਹੈਗਾ। ਸਭ ਤੋਂ ਪਹਿਲਾਂ ਅਤੇ ਸਭ ਤੋਂ ਵੱਡਾ, ਜਦੋਂ ਸਾਡੇ ਘਰ ਦੀ ਬੇਰੁਜ਼ਗਾਰੀ ਖਤਮ ਹੋ ਜਾਏਗੀ ਤਾਂ ਸ਼ਾਇਦ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਮਿਲੀਆਂ ਉਹ ਅਸੀਂ ਆਪਣੇ ਜ਼ਰੀਏ ਉਹਨਾਂ ਨੂੰ ਪ੍ਰਾਪਤ ਕਰਵਾ ਸਕਦੇ ਹਾਂ। ਅਤੇ ਮੇਰਾ ਸਭ ਤੋਂ ਵੱਡਾ ਮੁੱਦਾ ਹੀ ਬੇਰੁਜ਼ਗਾਰੀ ਰਹੇਗਾ। ਬਾਕੀ ਭ੍ਰਿਸ਼ਟਾਚਾਰ ਜੋ ਵੀ ਹੈਗਾ ਇਹ ਤਾਂ ਤਕਰੀਬਨ ਸ਼ੁਰੂ ਤੋਂ ਚੱਲਿਆ ਆ ਰਿਹਾ, ਅੱਗੇ ਖਤਮ ਹੋਏਗਾ ਨਹੀਂ ਹੋਏਗਾ ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹਲਕਾ ਡੇਰਾਬੱਸੀ ਵਾਸਤੇ ਕਿਆ ਸੋਚਿਆ ਤੁਸੀਂ?
ਹਲ
ਮੇਨ ਜਿਹੜਾ ਉਰੇ ਹੈਗਾ ਪੋਲਿਊਸ਼ਨ ਦਾ ਬਹੁਤ ਬੜਾ ਮੁੱਦਾ ਉਰੇ ਰਿਹਾ, ਸਾਰੀਆਂ ਸਰਕਾਰਾਂ ਆਉਂਦੀ ਰਹੀਆਂ ਪਰ ਇਹਦਾ ਕੁਛ ਵੀ ਨਹੀਂ ਹੋਇਆ ਹੈਗਾ।
ਸਰ, ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਗੱਲ ਤਾਂ ਇਹ ਹੈ ਕਿ ਮੈਂ ਇੱਕ ਪੱਤਰਕਾਰ ਦੇ ਤੌਰ 'ਤੇ ਡੇਰਾਬੱਸੀ ਦੇ ਵਿੱਚ ਪਹਿਲਾਂ ਹੀ ਸੇਵਾਵਾਂ ਨਿਭਾ ਰਿਹਾ। ਹਰ ਮੁੱਦੇ ਦਾ ਪਤਾ ਹੈ ਕਿ ਕਿਹੜੇ ਮੁੱਦੇ ਜਿਹੜੇ ਨੇ ਸਾਡੇ ਲੀਡਰ ਉਹਨਾਂ ਨੂੰ ਦੂਰ ਨਹੀਂ ਕਰ ਸਕੇ। ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਤਾਂ ਆਪਣੇ ਆਪਣੇ ਘਰ ਬੈਠ ਕੇ ਜਾ ਕੇ ਜਿੱਤ ਵੀ ਗਏ, ਉਹਨਾਂ ਨੂੰ ਲੋਕਾਂ ਨੇ ਸਰਪ੍ਰਸਤੀਆਂ ਵੀ ਦੇ ਦਿੱਤੀਆਂ, ਪਰ ਕਿਸੇ ਵੀ ਚੀਜ਼ ਨੂੰ ਸੁਧਾਰ ਦੇ ਵਿੱਚ ਨਹੀਂ ਲਿਆ ਸਕੇ। ਪਰ ਮੈਂ ਇਹ ਵਾਅਦਾ ਕਰਦਾ ਕਿ ਜਲਦ ਤੋਂ ਜਲਦ ਲੋਕਾਂ ਦੇ ਹਰ ਮੁੱਦੇ ਨੂੰ ਸਰਕਾਰ ਤੱਕ ਪਹੁੰਚਾ ਕੇ ਸਮਾਧਾਨ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਸਰ, ਸਰਕਾਰ ਦੀ ਕਾਰਗੁਜ਼ਾਰੀ ਤਾਂ ਮੈਂ ਕੁਛ ਨਹੀਂ ਦੇਖ ਸਕਦਾ, ਸਰਦਾਰ ਸਰਕਾਰ ਦੀ ਕਾਰਗੁਜ਼ਾਰੀ ਤਾਂ ਆਮ ਪਬਲਿਕ ਦੇਖ ਰਹੀ ਹੈ। ਅੱਜ ਜਿਹੜੇ ਲੋਕ ਬਦਲਾਵ ਦੇ ਨਾਮ 'ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀਗੀਆਂ, ਠੀਕ ਹੈ, ਉਹਨਾਂ ਨੂੰ ਖੁਦ ਪਤਾ ਵੀ ਕਿੰਨਾ ਕੁ ਬਦਲਾਵ ਆਇਆ ਹੋਇਆ। ਜਿਹੜੇ ਲੋਕ ਬਦਲਾਵ ਦੇ ਨਾਮ 'ਤੇ ਆਪਣੀਆਂ ਵੋਟਾਂ ਪਾ ਕੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਬਦਲਿਆ, ਠੀਕ ਹੈ, ਉਹਨਾਂ ਨੇ ਆਪਣੀ ਜ਼ਮੀਨੀ ਲੈਵਲ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ total M L A Aam Aadmi party ਦੇ ਜ਼ਮੀਨੀ ਲੈਵਲ ਨੂੰ ਬਦਲਣ ਦੇ ਵਿੱਚ ਫੇਲ ਰਹੇ ਨੇ। ਤੇ
ਡੇਰਾ ਬੱਸੀ ਹੋਮ ਟਾਊਨ ਹੈ ਤੁਹਾਡਾ ਜੀ, ਇੱਥੇ ਕੀ ਕਿਹੋ ਜਿਹੀਆਂ ਤੁਸੀਂ ਦਿੱਕਤਾਂ ਦਾ ਸਾਹਮਣਾ ਕਰਦੇ ਹੋ ਲੋਕਾਂ ਦੇ ਨਾਲ ਜੀ?
ਸਰ, ਮੈਂ ਇੱਕ ਪੱਤਰਕਾਰ ਹਾਂ, ਲੋਕਾਂ ਨੂੰ ਹਰ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਹਰ ਤਰੀਕੇ ਦਾ। ਅੱਜ ਦੇ ਆਦਮੀ ਨਾ ਘਰ ਤੋਂ ਨਿਕਲਣ ਤੋਂ ਪਹਿਲਾਂ ਇਹੀ ਸੋਚਦਾ ਕਿ ਯਾਰ ਮੈਂ ਸ਼ਾਮ ਨੂੰ ਕੀ ਕਰਾਂਗਾ, ਕੀ ਨਹੀਂ ਕਰਾਂਗਾ। ਜਦੋਂ ਉਹ ਸ਼ਾਮ ਨੂੰ ਵਾਪਸ ਜਾਂਦਾ ਨਾ ਆਪਣਾ ਉਹੀ ਮਿਊ- ਮਾਯੂਸ ਚਿਹਰਾ ਲੈ ਕੇ, ਅਤੇ ਜੇਬ ਦੇ ਵਿੱਚ ਜਿਹੜਾ ਚਾਰ ਪੈਸੇ ਹੁੰਦੇ ਉਹਨਾਂ ਨੂੰ ਵੀ ਖਰਚ ਕਰਕੇ ਚਲੇ ਜਾਂਦਾ। ਪਰ ਮੈਂ ਇੰਨਾ ਕੁ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜਾ ਬੰਦਾ ਘਰ ਤੋਂ ਬਾਹਰ ਨਿਕਲੇ ਤਾਂ ਸ਼ਾਮ ਨੂੰ ਦੋ ਚਾਰ ਸੌ ਪੰਜ ਸੌ ਰੁਪਏ ਆਪਣੀ ਜੇਬ 'ਚ ਪਾ ਕੇ ਜ਼ਰੂਰ ਜਾਵੇ। ਮੈਂ ਇੰਨਾ ਕੁ ਜ਼ਰੂਰ ਦਾਅਵਾ ਕਰਦਾ ਕਿ ਲੋਕਾਂ ਦੇ ਨਾਲ ਮਿਲ ਕੇ ਇਸ ਮੁਹਿੰਮ ਨੂੰ ਜ਼ਰੂਰ ਛੇੜੂੰਗਾ।